ਹੋਨੇਬਲ ਐਗਜ਼ੀਕਟਿਵ ਚੇਅਰਮੈਨ ਆਫ ਨਾਲ ਸਾਹਿਬ ਹੋਨੇਬਲ ਪੈਟਰਨਿੰਗ ਚੀਫ ਆ ਪੰਜਾਬ ਲੀਗਲ ਸਰਵਿਸ ਆਥਾਰਟੀ ਹੋਨੇਬਲ ਐਗਜ਼ੀਕਟਿਵ ਚੇਅਰਮੈਨ ਆ ਪੰਜਾਬ ਲੀਗਲ ਸਰਵਿਸ ਆਥਾਰਟੀ ਨੇ ਪ੍ਰੋਗਰਾਮ ਲਾਂਚ ਕੀਤਾ ਯੂਥ ਅਗੇਂਸਟ ਡਰੱਗਸ ਹੁਣ ਨਸ਼ਾ ਪੰਜਾਬ ਤੇ ਪਹਿਲਾਂ ਗੁਰੂ ਨਾਨਕ ਦੇਵ ਜੀ ਦੀ ਧਰਤੀ ਸੀ ਪੰਜ ਦਰਬਾਨ ਦੀ ਧਰਤੀ ਸੀ ਭਗਤ ਸਿੰਘ ਦੀ ਧਰਤੀ ਸੀ ਹੁਣ ਸਾਨੂੰ ਇੱਥੇ ਜਾਣਦੇ ਆ ਉੜਦਾ ਪੰਜਾਬ ਪਟਿਆਲਾ ਪੈਗ ਆਪਾਂ ਕਿੱਧਰ ਜਾ ਰਹੇ ਹਾਂ ਇਸ ਨੂੰ ਪ੍ਰੇਤੀ ਨੂੰ ਦੂਰ ਕਰਨ ਵਾਸਤੇ ਪੰਜਾਬ ਲੀਗਲ ਸਵੀਜ਼ ਆਥਾਰਟੀ ਤੇ ਨਾਲ ਸਾਡੇ ਇੱਕ ਮੋਹਮ ਚਲਾਈ ਹੈ ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਪੁਲਿਸ ਦੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਹਿਯੋਗ ਦੇ ਨਾਲ ਕੋਸ਼ਿਸ਼ ਕਰੀ ਕਿ ਅਸੀਂ ਜਿਹੜਾ ਨਸ਼ਾ ਹੈਗਾ ਉਹਦੇ ਪਾਰੇ ਲੋਕਾਂ ਨੂੰ ਜਾਗਰੂਕ ਕਰ ਸਕੀਏ ਲੋਕਾਂ ਨੂੰ ਇਹਦੇ ਇਲਫੈਕਟਸ ਬਾਰੇ ਦੱਸ ਸਕੀਏ ਹੁਣ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਡਿਪਾਰਟਮੈਂਟ ਬੜਾ ਅੱਛਾ ਕੰਮ ਕਰ ਰਿਹਾ ਹੈ ਡਰਗ ਐਡਿਕਸ਼ਨ ਸੈਂਟਰ ਚ ਅਸੀ ਇੱਕ ਪ੍ਰੋਗਰਾਮ ਕੀਤਾ ਸੀ ਜਿਹਦਨ ਕੀਤੀ ਸੀ ਉੱਥੇ ਜਿਹੜੇ ਡਰਗ ਐਡਿਕਟ ਸਨ ਉਹਨੂੰ ਮੈਡੀਕਸਨਸ ਦੇ ਕੇ ਉਹਨੂੰ ਰੀਹੈਬਿਲੀਟੇਟ ਕਰ ਰਿਹਾ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਇਹ ਵੀ ਕੋਸ਼ਿਸ਼ ਕਰ ਰਹੀ ਹੈ ਕਿ ਉਹਨਾਂ ਨੂੰ ਨੌਕਰੀ ਮਿਲ ਸਕੇ ਐਸਐਸਪੀ ਸਾਹਿਬ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਕਿ ਉਹ ਇੱਥੇ ਆਏ ਸਾਡੇ ਸੱਦੇ ਤੇ ਤੇ ਬੜਾ ਅੱਛਾ ਕੰਮ ਕਰ ਰਿਹਾ ਹੈ ਇਹ ਐਫਰਟ ਕਲਾ ਪੁਲਿਸ ਦਾ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਨਹੀਂ ਹੈ ਸਾਰੀ ਸੋਸਾਇਟੀ ਨੂੰ ਹਰ ਨਾਗਰਿਕ ਨੂੰ ਹਰ ਬੱਚੇ ਨੂੰ ਲੜਨਾ ਪਏਗਾ ਜਦੋਂ ਤੁਸੀਂ ਦੇਖੋ ਕਿ 65 ਦੀ ਬਾਾਰ ਹੋਈ ਉਸ ਤੋਂ ਬਾਅਦ ਦੇਸ਼ ਨੂੰ ਹੋਇਆ ਕਿ ਅਨਾਜ ਚੀਤ ਹੈ ਪੰਜਾਬ ਨੇ ਅੱਗੇ ਆ ਕੇ ਅਨਾਜ ਪੈਦਾ ਕੀਤਾ ਗ੍ਰੀਨ ਰੈਵਿਊਲੂਸ਼ਨ ਆਈ ਹੁਣ ਸਾਨੂੰ ਇਹ ਰੈਵਿਊਲੂਸ਼ਨ ਵੀ ਲੈ ਕੇ ਆਣੀ ਪਏਗੀ ਕਿ ਅਸੀਂ ਨੱਚਾ ਛੱਡ ਸਕਦੇ ਹਾਂ ਇਹ ਮੇਰਾ ਤਾਂ ਸੰਦੇਸ਼ ਇਹੋ ਹੈ ਕਿ ਅਸੀਂ ਇੱਕ ਨਾਈਸ ਕੈਂਪੇਨ ਦੇ ਵਿੱਚ ਫਤੇਗੜ ਸਾਹਿਬ ਦੇ ਹਰ ਪਿੰਡ ਹਰ ਕਸਬੇ ਦੇ ਵਿੱਚ ਹਰ ਵਾਰਡ ਦੇ ਵਿੱਚ ਪਹੁੰਚ ਕੇ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਇਸ ਕੋਈ ਤੀਨ ਨੂੰ ਛੱਡੋ ਅੱਜ ਕੀ ਪ੍ਰੋਗਰਾਮ ਲਿਖੀ ਇਹ ਪ੍ਰੋਗਰਾਮ ਦੇ ਅਸੀਂ ਇੱਕ ਵਾਕ ਕਰ ਰਹੇ ਹਾਂ ਕਿ ਇਸ ਨਾਲ ਪੁਲਿਸ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਹਿਯੋਗ ਨਾਲ ਕਿ ਸਿਰਫ ਇੱਕ ਸਹਿਯੋਗ ਐਡਵੋਕੇਟ ਸਾਹਿਬ ਦਾ ਵੀ ਹੈਗੇ ਆ ਬੱਚਿਆਂ ਨਾਲ ਆ ਗਿਆ ਕਿ ਸੁਸਾਇਟੀ ਨੂੰ ਅਸੀਂ ਮੈਸੇਜ ਦੇ ਸਕੀਏ ਕਿ ਡਰਗਸ ਚੰਗੇ ਹੈ ਨਹੀਂ ਲੈਣਾ ਡਰਗਸ ਚੰਗੇ ਹੈ ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਾ ਬਰਦੂ ਚਲਾਇਆ ਜਾ ਰਿਹਾ ਹੈ ਇਹਦੇ ਨਾਲ ਹੀ ਇੱਕ ਆਨਰੇਬਲ ਸੀਜੀਆਈ ਸਾਹਿਬ ਵੱਲੋਂ ਤੇ ਪੰਜਾਬ ਜਿਹੜੀ ਸਟੇਟ ਲੀਗਲ ਸਰਵਿਸ ਅਥਾਰਟੀ ਹੈ ਇਨ ਅਜਿ ਦੇ ਦਿਸ਼ਾ ਨਿਰਦੇਸ਼ ਹੈ ਇੱਕ ਯੂਥ ਅਗੇਂਸਟ ਡਰੱਗਸ ਯਾਨੀ ਕਿ ਯੁੱਧ ਨਸ਼ਿਆ ਨੌਜਵਾਨ ਨਸ਼ਿਆ ਵਿਰੁੱਧ ਇਹ ਵੀ ਇੱਕ ਕੈਂਪੇਨ ਚਲਾਈ ਜਾ ਰਹੀ ਹੈ ਉਹਦੇ ਵਿੱਚ ਸਾਡੇ ਜਿਹੜੇ ਸੈਸ਼ਨਰ ਸਾਹਿਬ ਹੈਗੇ ਆ ਆਪ ਇੱਥੇ ਸਾਰਾ ਇੱਥੇ ਇਸ ਪੂਰੀ ਇਸ ਨੂੰ ਲੀਡ ਕਰ ਰਹੇ ਨੇ ਡਿਸਟ੍ਰਿਕਟ ਲੈਵਲ ਤੇ ਸਾਡੇ ਜਿਹੜੇ ਜੱਸਾ ਵੇਗੇ ਸ਼ੋਕ ਜੀ ਆ ਵੀ ਸਾਰਾ ਆਪ ਹੀ ਕੋਆਰਡੀਨੇਟ ਕਰ ਰਹੇ ਤੇ ਪੁਲਿਸ ਸਾਡੇ ਵੱਲੋਂ ਵੀ ਜਿਹੜੇ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਨੇ ਮੈਡਮ ਨੇ ਉਹ ਵੀ ਆਪ ਸਾਡੇ ਵੱਲੋਂ ਪੂਰਾ ਇਹਨਾਂ ਨੂੰ ਕੋਆਪਰੇਸ਼ਨ ਹੈ ਅਸੀਂ ਬੜਾ ਕਲੋਸਲੀ ਕੋਆਰਡੀਨੇਟ ਕਰ ਰਹੇ ਹਾਂ ਤੇ ਸਾਡੇ ਜਿਹੜੇ ਐਫਰਟਸ ਨੇ ਨਸ਼ੇ ਦੇ ਖਿਲਾਫ ਜਿਹਦੇ ਵਿੱਚ ਤੁਹਾਨੂੰ ਆਲਰੇਡੀ ਪਤਾ ਹੈ ਕਿ ਅਸੀਂ 1 ਮਾਰਚ ਤੋਂ ਜਿਹੜਾ ਸਾਡਾ ਮੁਹਿੰਮ ਸ਼ੁਰੂ ਹੋਇਆ ਉਹਦੇ ਵਿੱਚ ਅਸੀਂ ਕਰੀਬ 1200 ਤੋਂ ਉੱਤੇ ਜਿਹੜੇ ਹੈਗੇ ਹੁਣ ਤੱਕ ਛੋਟੇ ਵੱਡੇ ਨਸ਼ਾ ਤਸਕਰਾਂ ਨੂੰ ਹੁਣ ਤੱਕ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਅੱਗੇ ਵੀ ਜਿਹੜੀ ਹੈਗੀ ਸਾਡੀ ਇਹ ਜੰਗ ਜਾਰੀ ਹੈ ਕਈ ਅਸੀਂ ਜਿਹੜੀ ਇਲੀਗਲ ਸੰਪਤੀਆਂ ਵੀ ਜਿਹੜੀ ਹੈਗੀਆਂ ਨਸ਼ੇ ਨੂੰ ਲੈ ਕੇ ਕੋਈ ਬਣਾਈ ਗਿਆ ਉਹਨੂੰ ਵੀ ਅਸੀਂ ਢਾਇਆ ਤੇ ਉਸੇ ਲੜੀ ਦੇ ਵਿੱਚ ਅੱਜ ਇਹ ਵੱਡਾ ਕਦਮ ਅਸੀਂ ਇੱਥੇ ਕਰਨ ਜਾ ਰਹੇ ਹਾਂ ਤੇ ਮੈਨੂੰ ਉਮੀਦ ਹੈ ਕਿ ਮੀਡੀਆ ਦੇ ਸੱਜਣਾ ਦਾ ਪਬਲਿਕ ਦਾ ਸਟੂਡੈਂਟਸ ਦਾ ਵਕੀਲ ਸਾਹਿਬਾਨ ਦਾ ਸਾਰਿਆਂ ਦਾ ਸਾਨੂੰ ਬਹੁਤ ਚੰਗਾ ਕੋਆਪਰੇਸ਼ਨ ਹੈ ਤੇ ਆਪਾਂ ਬਹੁਤ ਹੀ ਜਿਹੜੀ ਛੇਤੀ ਨਸ਼ੇ ਤੇ ਅਸੀਂ ਜਿਹੜੀ ਹੈਗੀ ਆ ਇਸ ਇਸ ਤੇ ਅਸੀਂ ਢਲ ਪਾਵਾਂਗੇ ਤੇ ਪੰਜਾਬ ਨੂੰ ਦੁਬਾਰਾ ਤੋਂ ਅਸੀਂ ਇੱਕ ਰੰਗਲਾ ਪੰਜਾਬ ਬਣਾਵਾਂਗੇ ਥੈਂਕ ਯੂ ਆਨਰੇਬਲ ਐਗਜ਼ੀਕਟਿਵ ਚੇਅਰਮੈਨ ਆਫ ਨਾਲ ਸਾਹਿਬ ਆਨਰੇਬਲ ਪੈਟਰਨਿੰਗ ਚੀਫ ਆ ਪੰਜਾਬ ਲੀਗਲ ਸਰਵਿਸ ਆਥਾਰਟੀ ਆਨਰੇਬਲ ਐਗਜ਼ੀਕਟਿਵ ਚੇਅਰਮੈਨ ਆ ਪੰਜਾਬ ਲੀਗਲ ਸਰਵਿਸ ਆਥਾਰਟੀ ਨੇ ਪ੍ਰੋਗਰਾਮ ਲਾਂਚ ਕੀਤਾ ਯੂਥ ਅਗੇਂਸਟ ਡਰੱਗਸ ਹੋਣ ਨਸ਼ਾ ਪੰਜਾਬ ਤੇ ਪਹਿਲਾਂ ਗੁਰੂ ਨਾਨਕ ਦੇਵ ਜੀ ਦੀ ਧਰਤੀ ਸੀ ਪੰਜ ਦਰਿਆਵਾਂ ਦੀ ਧਰਤੀ ਸੀ ਭਗਤ ਸਿੰਘ ਦੀ ਧਰਤੀ ਸੀ ਹੁਣ ਸਾਨੂੰ ਇੱਥੇ ਜਾਣਦੇ ਆ ਉੜਦਾ ਪੰਜਾਬ ਪਟਿਆਲਾ ਪੈਗ ਆਪਾਂ ਕਿੱਧਰ ਜਾ ਰਹੇ ਆ ਇਸ ਨੂੰ ਕ੍ਰੇਤੀ ਨੂੰ ਦੂਰ ਕਰਨ ਵਾਸਤੇ ਪੰਜਾਬ ਲੀਗ ਸਰਵਿਸ ਆਥਾਰਟੀ ਤੇ ਨਾਲ ਸਾਡੇ ਇੱਕ ਮੋਹਮ ਚਲਾਈ ਹੈ ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਪੁਲਿਸ ਦੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਹਿਯੋਗ ਦੇ ਨਾਲ ਕੋਸ਼ਿਸ਼ ਕਰੀਏ ਕਿ ਅਸੀਂ ਜਿਹੜਾ ਨਸ਼ਾ ਹੈਗਾ ਉਹਦੇ ਪਾਰੇ ਲੋਕਾਂ ਨੂੰ ਜਾਗਰੂਕ ਕਰ ਸਕੀਏ ਲੋਕਾਂ ਨੂੰ ਇਹਦੇ ਇਫੈਕਟਸ ਬਾਰੇ ਦੱਸ ਸਕੀਏ ਹੁਣ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਡਿਪਾਰਟਮੈਂਟ ਬੜਾ ਅੱਛਾ ਕੰਮ ਕਰ ਰਹੀ ਹੈ ਡਰਗ ਐਡਿਕਸ਼ਨ ਸੈਂਟਰ ਚ ਅਸੀਂ ਇੱਕ ਪ੍ਰੋਗਰਾਮ ਕੀਤਾ ਸੀ ਜਿੱਦਨ ਕੀਤੀ ਸੀ ਉੱਥੇ ਜਿਹੜੇ ਡਰਗ ਐਡਿਕਟ ਸਨ ਉਹਨੂੰ ਮੈਡੀਕਸਨਸ ਦੇ ਕੇ ਉਹਨੂੰ ਰੀਹੈਬਿਲੀਟੇਟ ਕਰ ਰਹੀ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਇਹ ਵੀ ਕੋਸ਼ਿਸ਼ ਕਰ ਰਹੀ ਹੈ ਕਿ ਉਹਨਾਂ ਨੂੰ ਨੌਕਰੀ ਮਿਲ ਸਕੇ SSP ਸਾਹਿਬ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਕਿ ਉਹ ਇੱਥੇ ਆਏ ਸਾਡੇ ਸੱਦੇ ਤੇ ਤੇ ਬੜਾ ਅੱਛਾ ਕੰਮ ਕਰ ਰਿਹਾ ਇਹ ਐਫਰਟ ਕਲਾ ਪੁਲਿਸ ਦਾ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਨਹੀਂ ਹੈ ਸਾਰੀ ਸੋਸਾਇਟੀ ਨੂੰ ਹਰ ਨਾਗਰਿਕ ਨੂੰ ਹਰ ਬੱਚੇ ਨੂੰ ਲੜਨਾ ਪਏਗਾ ਜਦੋਂ ਤੁਸੀਂ ਦੇਖੋਗੇ 65 ਦੀ ਬਾਅਦ ਹੋਈ ਉਸ ਤੋਂ ਬਾਅਦ ਦੇਸ਼ ਨੂੰ ਹੋਇਆ ਕਿ ਅਨਾਜ ਚੀਜ਼ ਹੈ ਪੰਜਾਬ ਨੇ ਅੱਗੇ ਆ ਕੇ ਅਨਾਜ ਪੈਦਾ ਕੀਤਾ ਗ੍ਰੀਨ ਰੈਗੂਲੇਸ਼ਨ ਆਈ ਹੁਣ ਸਾਨੂੰ ਇਹ ਰੈਵੋਲੂਸ਼ਨ ਵੀ ਲੈ ਕੇ ਆਣੀ ਪਏਗੀ ਕਿ ਅਸੀਂ ਅੱਛਾ ਛੱਡ ਸਕੀ ਇਹ ਮੇਰਾ ਤਾਂ ਸੰਦੇਸ਼ ਇਹ ਹੋਇਆ ਕਿ ਅਸੀਂ ਇੱਕ ਨਾਈਸ ਕੈਂਪੇਨ ਦੇ ਵਿੱਚ ਫਤੇਗੜ ਸਾਹਿਬ ਦੇ ਹਰ ਪਿੰਡ ਔਰ ਕਸਬੇ ਦੇ ਵਿੱਚ ਔਰ ਵਾਰਡ ਦੇ ਵਿੱਚ ਪਹੁੰਚ ਕੇ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਇਸ ਕੋਈ ਤੀਨੂ ਛੱਡੋ ਅੱਜ ਕੀ ਪ੍ਰੋਗਰਾਮ ਦਿੱਤੀ ਇਹ ਪ੍ਰੋਗਰਾਮ ਦੀ ਅਸੀਂ ਇੱਕ ਵਾਕ ਕੱਢ ਰਹੇ ਹਾਂ ਕਿ ਇਸ ਨਾਲ ਪੁਲਿਸ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਹਿਯੋਗ ਨਾਲ ਕਿ ਸਿਰਫ ਇੱਕ ਸਹਿਯੋਗ ਐਡਵੋਕੇਟ ਸਾਹਿਬ ਦਾ ਵੀ ਹੈਗੇ ਆ ਬੱਚਿਆਂ ਨਾਲ ਆ ਗਿਆ ਕਿ ਸੁਸਾਇਟੀ ਨੂੰ ਅਸੀਂ ਮੈਸੇਜ ਦੇ ਸਕੀਏ ਕਿ ਡਰਗਸ ਚੰਗੇ ਹੈ ਨਹੀਂ ਲੈਣਾ ਡਰਗਸ ਚੰਗੇ ਹੈ ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੁੱਧ ਚਲਾਇਆ ਜਾ ਰਿਹਾ ਹੈ ਇਹਦੇ ਨਾਲ ਹੀ ਇੱਕ ਆਨਰੇਬਲ ਸੀਜੀਆਈ ਸਾਹਿਬ ਵੱਲੋਂ ਤੇ ਪੰਜਾਬ ਜਿਹੜੀ ਸਟੇਟ ਲੀਗਲ ਸਰਵਿਸ ਅਥਾਰਟੀ ਹੈ ਇਹਨਾਂ ਦੇ ਦਿਸ਼ਾ ਨਿਰਦੇਸ਼ ਏਕ ਯੂਥ ਅਗੇਂਸਟ ਡਰੱਗਸ ਯਾਨੀ ਕਿ ਯੁੱਧ ਨਸ਼ਿਆ ਨੌਜਵਾਨ ਨਸ਼ਾ ਵਿਰੁੱਧ ਇਹ ਵੀ ਇੱਕ ਕੈਂਪੇਨ ਚਲਾਈ ਜਾ ਰਹੀ ਹੈ ਉਹਦੇ ਵਿੱਚ ਸਾਡੇ ਜਿਹੜੇ ਸੈਸ਼ਨਰ ਸਾਹਿਬ ਹੈਗੇ ਆ ਆਪ ਇੱਥੇ ਸਾਰਾ ਇੱਥੇ ਇਸ ਪੂਰੀ ਇਸ ਨੂੰ ਲੀਡ ਕਰ ਰਹੇ ਨੇ ਡਿਸਟ੍ਰਿਕਟ ਲੈਵਲ ਤੇ ਤੇ ਸਾਡੇ ਜਿਹੜੇ ਜੱਸਾ ਵੇਗੇ अशोक ਜੀ ਆ ਵੀ ਸਾਰਾ ਆਪ ਹੀ ਕੋਆਰਡੀਨੇਟ ਕਰ ਰਹੇ ਤੇ ਪੁਲਿਸ ਸਾਡੇ ਵੱਲੋਂ ਵੀ ਜਿਹੜੇ ਸਾਡੇ ਐਸਪੀ ਹੈਡਕ quarters ਸਾਹਿਬ ਨੇ ਮੈਡਮ ਨੇ ਉਹ ਵੀ ਆਪ ਸਾਡੇ ਵੱਲੋਂ ਪੂਰਾ ਇਹਨਾਂ ਨੂੰ ਕੋਆਪਰੇਸ਼ਨ ਹੈ ਅਸੀਂ ਬੜਾ ক্লোਜ਼ਲੀ ਕੋਆਰਡੀਨੇਟ ਕਰ ਰਹੇ ਹਾਂ ਤੇ ਸਾਡੇ ਜਿਹੜੇ ਐਫਰਟਸ ਨੇ ਨਸ਼ੇ ਦੇ ਖਿਲਾਫ ਜਿਹਦੇ ਵਿੱਚ ਤੁਹਾਨੂੰ ਆਲਰੇਡੀ ਪਤਾ ਹੈ ਕਿ ਅਸੀਂ 1 ਮਾਰਚ ਤੋਂ ਜਿਹੜਾ ਸਾਡਾ ਮੁਹਿੰਮ ਸ਼ੁਰੂ ਹੋਇਆ ਉਹਦੇ ਵਿੱਚ ਅਸੀਂ ਕਰੀਬ 1200 ਤੋਂ ਉੱਤੇ ਜਿਹੜੇ ਹੈਗੇ ਹੁਣ ਤੱਕ ਛੋਟੇ ਵੱਡੇ ਨਸ਼ਾ ਤਸਕਰਾਂ ਨੂੰ ਹੁਣ ਤੱਕ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਅੱਗੇ ਵੀ ਜਿਹੜੀ ਹੈਗੀ ਸਾਡੀ ਇਹ ਜੰਗ ਜਾਰੀ ਹੈ ਕਈ ਅਸੀਂ ਜਿਹੜੀ ਇਲੀਗਲ ਸੰਪਤੀਆਂ ਵੀ ਜਿਹੜੀ ਹੈਗੀ ਆ ਨਸ਼ੇ ਨੂੰ ਲੈ ਕੇ ਕੋਈ ਬਣਾਈ ਗਿਆ ਉਹਨੂੰ ਵੀ ਅਸੀਂ ਢਾਇਆ ਤੇ ਉਸੇ ਲੜੀ ਦੇ ਵਿੱਚ ਅੱਜ ਇਹ ਵੱਡਾ ਕਦਮ ਅਸੀਂ ਇੱਥੇ ਕਰਨ ਜਾ ਰਹੇ ਹਾਂ ਤੇ ਮੈਨੂੰ ਉਮੀਦ ਹੈ ਕਿ ਮੀਡੀਆ ਦੇ ਸੱਜਣਾ ਦਾ ਪਬਲਿਕ ਦਾ ਸਟੂਡੈਂਟਸ ਦਾ ਵਕੀਲ ਸਾਹਿਬਾਨ ਦਾ ਸਾਰਿਆਂ ਦਾ ਸਾਨੂੰ ਬਹੁਤ ਚੰਗਾ ਕੋਆਪਰੇਸ਼ਨ ਹੈ ਤੇ ਆਪਾਂ ਬਹੁਤ ਹੀ ਜਿਹੜੀ ਛੇਤੀ ਨਸ਼ੇ ਤੇ ਅਸੀਂ ਜਿਹੜੀ ਹੈਗੀ ਆ ਇਸ ਇਸ ਤੇ ਅਸੀਂ ਢਲ ਪਾਵਾਂਗੇ ਤੇ ਪੰਜਾਬ ਨੂੰ ਦੁਬਾਰਾ ਤੋਂ ਅਸੀਂ ਇੱਕ ਰੰਗਲਾ ਪੰਜਾਬ ਬਣਾਵਾਂਗੇ ਥੈਂਕ ਯੂ ਆਨਰੇਬਲ ਐਗਜ਼ੈਕਟਿਵ ਚੇਅਰਮੈਨ ਹੁਨਾਲ ਸਾਹਿਬ ਆਨਰੇਬਲ ਪੈਟਰਨਿੰਗ ਚੀਫ ਆ ਪੰਜਾਬ ਲੀਗਲ ਸਰਵਿਸ ਆਥਾਰਟੀ ਆਨਰੇਬਲ ਐਗਜ਼ੈਕਟਿਵ ਚੇਅਰਮੈਨ ਆ ਪੰਜਾਬ ਲੀਗਲ ਸਰਵਿਸ ਆਥਾਰਟੀ ਨੇ ਪ੍ਰੋਗਰਾਮ ਲਾਂਚ ਕੀਤਾ ਯੂਥ ਅਗੇਂਸਟ ਡਰੱਗਸ ਹੁਣ ਨਸ਼ਾ ਪੰਜਾਬ ਤੇ ਪਹਿਲਾਂ ਗੁਰੂ ਨਾਨਕ ਦੇਵ ਜੀ ਦੀ ਧਰਤੀ ਸੀ ਪੰਜ ਦਰਬਾਨ ਦੀ ਧਰਤੀ ਸੀ ਭਗਤ ਸਿੰਘ ਦੀ ਧਰਤੀ ਸੀ ਹੁਣ ਸਾਨੂੰ ਇੱਥੇ ਜਾਣਦੇ ਆ ਉੜਦਾ ਪੰਜਾਬ ਪਟਿਆਲਾ ਪੈਗ ਅਪਾ ਕਿੱਧਰ ਜਾ ਰਹੇ ਆ ਇਸ ਨੂੰ ਪ੍ਰੇਤੀ ਨੂੰ ਦੂਰ ਕਰਨ ਵਾਸਤੇ ਪੰਜਾਬ ਲੀਗਲ ਸਵੀਜ਼ ਆਥਾਰਟੀ ਤੇ ਨਾਲ ਸਾਡੇ ਇੱਕ ਮੋਹਮ ਚਲਾਈ ਹੈ ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਪੁਲਿਸ ਦੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਹਿਯੋਗ ਦੇ ਨਾਲ ਕੋਸ਼ਿਸ਼ ਕਰੀ ਕਿ ਅਸੀਂ ਜਿਹੜਾ ਨਸ਼ਾ ਹੈਗਾ ਉਹਦੇ ਪਾਰੇ ਲੋਕਾਂ ਨੂੰ ਜਾਗਰੂਕ ਕਰ ਸਕੀਏ ਲੋਕਾਂ ਨੂੰ ਇਹਦੇ ਇਲਫੈਕਟਸ ਬਾਰੇ ਦੱਸ ਸਕੀਏ ਹੁਣ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਡਿਪਾਰਟਮੈਂਟ ਬੜਾ ਅੱਛਾ ਕੰਮ ਕਰ ਰਿਹਾ ਹੈ ਡਰਗ ਐਡਿਕਸ਼ਨ ਸੈਂਟਰ ਚਾਸ ਇੱਕ ਪ੍ਰੋਗਰਾਮ ਕੀਤਾ ਸੀ ਜਿਹਦਨ ਕੀਤੀ ਸੀ ਉੱਥੇ ਜਿਹੜੇ ਡਰਗ ਐਡਿਕਟ ਸਨ ਉਹਨੂੰ ਮੈਡੀਕਸਨਸ ਦੇ ਕੇ ਉਹਨੂੰ ਰੀਹੈਬਿਲੀਟੇਟ ਕਰ ਰਿਹਾ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਇਹ ਵੀ ਕੋਸ਼ਿਸ਼ ਕਰ ਰਹੀ ਹੈ ਕਿ ਉਹਨਾਂ ਨੂੰ ਨੌਕਰੀ ਮਿਲ ਸਕੇ ਐਸਐਸਪੀ ਸਾਹਿਬ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਕਿ ਉਹ ਇੱਥੇ ਆਏ ਸਾਡੇ ਸੱਦੇ ਤੇ ਤੇ ਬੜਾ ਅੱਛਾ ਕੰਮ ਕਰ ਰਿਹਾ ਹੈ ਇਹ ਐਫਰਟ ਕਲਾ ਪੁਲਿਸ ਦਾ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਨਹੀਂ ਹੈ ਸਾਰੀ ਸੋਸਾਇਟੀ ਨੂੰ ਹਰ ਨਾਗਰਿਕ ਨੂੰ ਹਰ ਬੱਚੇ ਨੂੰ ਲੜਨਾ ਪਏਗਾ ਜਦੋਂ ਤੁਸੀਂ ਦੇਖੋਗੇ ਕਿ 65 ਦੀ ਬਾਾਰ ਹੋਈ ਉਸ ਤੋਂ ਬਾਅਦ ਦੇਸ਼ ਨੂੰ ਹੋਇਆ ਕਿ ਅਨਾਜ ਚੀਤ ਹੈ ਪੰਜਾਬ ਨੇ ਅੱਗੇ ਆ ਕੇ ਅਨਾਜ ਪੈਦਾ ਕੀਤਾ ਗ੍ਰੀਨ ਰੈਵਿਊਲੂਸ਼ਨ ਆਈ ਹੁਣ ਸਾਨੂੰ ਇੱਕ ਏ ਰੈਵਿਊਲੂਸ਼ਨ ਵੀ ਲੈ ਕੇ ਆਣੀ ਪਏਗੀ ਕਿ ਅਸੀਂ ਨਾਛਾ ਛੱਡ ਸਕੀਏ ਇਹ ਮੇਰਾ ਤਾਂ ਸੰਦੇਸ਼ ਇਹ ਹੋਇਆ ਕਿ ਅਸੀਂ ਇੱਕ ਮਹੀਨਾ ਇਸ ਕੈਂਪੇਨ ਦੇ ਵਿੱਚ ਫਤੇਗੜ ਸਾਹਿਬ ਦੇ ਹਰ ਪਿੰਡ ਹਰ ਕਸਬੇ ਦੇ ਵਿੱਚ ਹਰ ਵਾਰਡ ਦੇ ਵਿੱਚ ਪਹੁੰਚ ਕੇ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਇਸ ਕੋਈ ਤੀਨ ਨੂੰ ਛੱਡੋ ਅੱਜ ਕੀ پروگرام ਵਿੱਚ ਇਹ ਪ੍ਰੋਗਰਾਮ ਦੇ ਅਸੀਂ ਇੱਕ ਵਾਕ ਕੱਢ ਰਹੇ ਹਾਂ ਕਿ ਇਸ ਨਾਲ ਪੁਲਿਸ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਹਿਯੋਗ ਨਾਲ ਕਿ ਸਿਰਫ ਇੱਕ ਸਹਿਯੋਗ ਐਡਵੋਕੇਟ ਸਾਹਿਬ ਦਾ ਵੀ ਹੈਗੇ ਆ ਬੱਚਿਆਂ ਨਾਲ ਆ ਗਿਆ ਕਿ ਸੁਸਾਇਟੀ ਨੂੰ ਅਸੀਂ ਮੈਸੇਜ ਦੇ ਸਕੀਏ ਕਿ ਡਰਗਸ ਚੰਗੇ ਹੈ ਨਹੀਂ ਲੈਣਾ ਡਰਗਸ ਚੰਗੇ ਹੈ ਨਹੀਂ ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੁੱਧ ਚਲਾਇਆ ਜਾ ਰਿਹਾ ਹੈ ਇਹਦੇ ਨਾਲ ਹੀ ਇੱਕ ਆਨਰੇਬਲ ਸੀਜੀਆਈ ਸਾਹਿਬ ਵੱਲੋਂ ਤੇ ਪੰਜਾਬ ਜਿਹੜੀ ਸਟੇਟ ਲੀਗਲ ਸਰਵਿਸ ਅਥਾਰਟੀ ਹੈ ਇਨ ਅਰਜਿਤ ਦਿਸ਼ਾ ਨਿਰਦੇਸ਼ ਹੈ ਇੱਕ ਯੂਥ ਅਗੇਂਸਟ ਡਰੱਗਸ ਯਾਨੀ ਕਿ ਯੁੱਧ ਨਸ਼ਿਆ ਨੌਜਵਾਨ ਨਸ਼ਿਆ ਵਿਰੁੱਧ ਇਹ ਵੀ ਇੱਕ ਕੈਂਪੇਨ ਚਲਾਈ ਜਾ ਰਹੀ ਹੈ ਉਹਦੇ ਵਿੱਚ ਸਾਡੇ ਜਿਹੜੇ ਸੈਸ਼ਨਰ ਸਾਹਿਬ ਹੈਗੇ ਆ ਆਪ ਇੱਥੇ ਸਾਰਾ ਇੱਥੇ ਇਸ ਪੂਰੀ ਇਸ ਨੂੰ ਲੀਡ ਕਰ ਰਹੇ ਨੇ ਡਿਸਟ੍ਰਿਕਟ ਲੈਵਲ ਤੇ ਤੇ ਸਾਡੇ ਜਿਹੜੇ ਜੱਸਾ ਵੇਗੇ ਸ਼ੋਕ ਜੀ ਆ ਵੀ ਸਾਰਾ ਆਪ ਹੀ ਕੋਆਰਡੀਨੇਟ ਕਰ ਰਹੇ ਤੇ ਪੁਲਿਸ ਸਾਡੇ ਵੱਲੋਂ ਵੀ ਜਿਹੜੇ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਨੇ ਮੈਡਮ ਨੇ ਉਹ ਵੀ ਆਪ ਸਾਡੇ ਵੱਲੋਂ ਪੂਰਾ ਇਹਨਾਂ ਨੂੰ ਕੋਆਪਰੇਸ਼ਨ ਹੈ ਅਸੀਂ ਬੜਾ ਕਲੋਸਲੀ ਕੋਆਰਡੀਨੇਟ ਕਰ ਰਹੇ ਹਾਂ ਤੇ ਸਾਡੇ ਜਿਹੜੇ ਐਫਰਟਸ ਨੇ ਨਸ਼ੇ ਦੇ ਖਿਲਾਫ ਜਿਹਦੇ ਵਿੱਚ ਤੁਹਾਨੂੰ ਆਲਰੇਡੀ ਪਤਾ ਹੈ ਕਿ ਅਸੀਂ 1 ਮਾਰਚ ਤੋਂ ਜਿਹੜਾ ਸਾਡਾ ਮੁਹਿੰਮ ਸ਼ੁਰੂ ਹੋਇਆ ਉਹਦੇ ਵਿੱਚ ਅਸੀਂ ਕਰੀਬ 1200 ਤੋਂ ਉੱਤੇ ਜਿਹੜੇ ਹੈਗੇ ਹੁਣ ਤੱਕ ਛੋਟੇ ਵੱਡੇ ਨਸ਼ਾ ਤਸਕਰਾਂ ਨੂੰ ਹੁਣ ਤੱਕ ਇਹਨਾਂ ਨੂੰ ਵਰਤਾ ਕੀਤਾ ਜਾ ਚੁੱਕਾ ਹੈ ਤੇ ਅੱਗੇ ਵੀ ਜਿਹੜੀ ਹੈਗੀ ਸਾਡੀ ਇਹ ਜੰਗ ਜਾਰੀ ਹੈ ਕਈ ਅਸੀਂ ਜਿਹੜੀ ਇਲੀਗਲ ਸੰਪਤੀਆਂ ਵੀ ਜਿਹੜੀ ਹੈਗੀਆਂ ਨਸ਼ੇ ਨੂੰ ਲੈ ਕੇ ਕੋਈ ਬਣਾਈ ਗਿਆ ਉਹਨੂੰ ਵੀ ਅਸੀਂ ਠਾਇਆ ਤੇ ਉਸੇ ਲੜੀ ਦੇ ਵਿੱਚ ਅੱਜ ਇਹ ਵੱਡਾ ਕਦਮ ਅਸੀਂ ਇੱਥੇ ਕਰਨ ਜਾ ਰਹੇ ਹਾਂ ਤੇ ਮੈਨੂੰ ਉਮੀਦ ਹੈ ਕਿ ਮੀਡੀਆ ਦੇ ਸੱਜਣਾ ਦਾ ਪਬਲਿਕ ਦਾ ਸਟੂਡੈਂਟਸ ਦਾ ਅਬ ਵਕੀਲ ਸਾਹਿਬਾਨ ਦਾ ਸਾਰਿਆਂ ਦਾ ਸਾਨੂੰ ਬਹੁਤ ਚੰਗਾ ਕੋਆਪਰੇਸ਼ਨ ਹੈ ਤੇ ਆਪਾਂ ਬਹੁਤ ਹੀ ਜਿਹੜੀ ਛੇਤੀ ਨਸ਼ੇ ਤੇ ਅਸੀਂ ਜਿਹੜੀ ਹੈਗੀ ਆ ਇਸ ਇਸ ਤੇ ਅਸੀਂ ਢਲ ਪਾਵਾਂਗੇ ਤੇ ਪੰਜਾਬ ਨੂੰ ਦੁਬਾਰਾ ਤੋਂ ਅਸੀਂ ਇੱਕ ਰੰਗਲਾ ਪੰਜਾਬ ਬਣਾਵਾਂਗੇ ਥੈਂਕ ਯੂ